ਤਰੀਕ ਹੋ ਗਈ ਸੱਤ ਫਰਵਰੀ ਦੋ ਹਜ਼ਾਰ ਛੱਬੀ। ਸੋਹਣਾ ਦਿਨ ਲੱਗਾ, ਕਮਾਦ ਵਾਲੀ ਪੈਲੀ ਸੀ। ਇਹਨੂੰ ਹੁਣ ਵਾਹ ਕੇ ਤਿਆਰ ਕਰਕੇ ਤੇ ਪੰਦਰਾਂ ਸੋਲਾਂ ਤਰੀਕ ਤੱਕ ਫੇਰ ਇਹ 'ਚ ਕਮਾਦ ਲਾਇਆ ਜਾਊਗਾ। ਪਾਪੂਲਰ 'ਚ ਤਵੇ ਫੇਰਨੇ ਔਖੇ ਆ। ਆ ਟਰੈਕਟਰ ਨੌ ਮਾਡਲ ਆ, ਚੌਥੀ ਜੋੜੀ ਆ ਮਗਰਲੀ ਚੱਕਿਆਂ ਦੀ। ਪਰਵਾਹ ਨਹੀਂ ਕਰਦੇ, ਹੈ ਬਵੰਜਾ ਹਾਰਸ ਪਾਵਰ ਆ, ਸੱਤ ਸੌ ਪੰਜਾਹ ਵਾ ਨਾ, ਬਵੰਜਾ ਹਾਰਸ ਪਾਵਰ। ਇਹ ਸੱਠ ਹੁੰਦਾ ਤੇ ਹੋਰ ਵਧੀਆ ਸੀ। ਲੈਨੇ ਆ, ਹੁਣ ਛੋਟੇ ਨੇ ਲਿਆਂਦਾ ਅਰਜਨ, ਪਰ ਉਹਦਾ ਇਹਦੇ ਜਿੰਨਾ ਤੋਰਾ ਨਹੀਂ ਹੈਗਾ। ਪਹਿਲੇ ਹਾਈ 'ਚ, ਇਹ ਪਹਿਲੇ ਹਾਈ 'ਚ ਹੈ ਜੇ ਤੇ ਚੌਦਾਂ ਸੌ ਪੰਦਰਾਂ ਸੌ ਚੱਕਰ ਤੇ ਚੌਦਾਂ ਸੌ ਤੇ। ਤੇਲ ਖਰਚਾ ਬਹੁਤ ਘੱਟ ਹੈ ਟਰੈਕਟਰ ਦਾ, ਤਾਂ ਹੀ ਇਹਨੂੰ ਵੇਚਦੇ ਨਹੀਂ। ਨੌ ਮਾਡਲ ਆ। ਪੈਲੀ 'ਚ ਬੜਾ ਕਾਮਯਾਬ ਆ। ਸੜਕੇ ਪਰ ਇਹਦਾ ਅਰਜਨ ਨਾਲੋਂ ਤੋਰਾ ਵੱਧ ਆ ਸੜਕ ਤੇ ਵੀ। ਐਰਕਾ ਤੇ ਪੰਪ ਨੂੰ ਹੱਥ ਮਰਵਾਇਆ ਸੀ। ਜ਼ੋਰ ਲਾਉਣ ਲੱਗਿਆ ਤੇ ਨਹੀਂ ਪਰਵਾਹ ਕਰਦਾ। ਵੇਖੋ ਕਿਤੇ ਹੈ ਮਾਸਾ ਧੂੰਆਂ। ਆ ਬਗਲੇ ਮਗਰ ਡੇ ਕੀੜੇ ਮਕੌੜੇ ਖਾਣ। ਜਦੋਂ ਪੈਲੀ ਪਲਟਦੀ ਆ, ਗੰਡੋਏ ਨਿਕਲਦੇ ਇਹਦੇ ਤੋਂ। ਤਵੇ ਫੇਰਨ ਤੋਂ ਬਾਅਦ ਪਾ ਲੀਆਂ ਹੱਲਾਂ। ਇਹ ਟਰੈਕਟਰ ਬ੍ਰੇਕ ਤੇ ਮੋੜਿਆ ਤਾਂ ਘੁੱਟਿਆ।
ਵੱਡੇ ਘਰ ਦੀ ਜਾਈ ਉਹਨੂੰ ਮੇਰੇ ਤੋਂ ਮਤਲਬ ਨਹੀਂ ਹੋਣਾ। ਮੇਰੀ ਸੂਰਤ ਤੇ ਉਹ ਮਰ ਮਿਟੇ, ਹਾਏ ਐਡਾ ਵੀ ਨਹੀਂ ਮੈਂ ਸੋਹਣਾ। ਹੁੰਦਾ ਬਚਦਾ ਜੋ ਮਿਟ ਜਾਣਾ, ਦਿਲ ਦੂਜੀ ਵਾਰੀ ਟੁੱਟ ਜਾਣਾ ਜਿੰਨਾ। ਇਹਦੇ ਨਾਲ ਇਹ ਕਿ ਪਾਣੀ ਘੱਟ ਲੱਗਦਾ, ਜ਼ਿਆਦਾ ਹਵਾ ਹੀ ਹੁੰਦੀ ਆ। ਇੱਥੇ ਲੀਕ ਆ ਥੋੜਾ ਜਿਹਾ। ਲਓ ਜੀ, ਗੱਡੀ ਦਾ ਢਿੱਡ ਭਰਨ ਡਿਆ। ਵੇਖੋ ਹੁਣ ਕਿੰਨੇ ਚ ਪੈਂਦਾ ਏ। ਇਹ ਕਿਹੜੀਆਂ ਗ- ਕਾਰਾਂ ਸੌਖੀਆਂ ਰਾਜਦੀਆਂ। ਲਓ ਜੀ, ਪੈਂਤੀ ਸੌ ਦਾ ਪੈ ਗਿਆ ਜੀ। ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਤੋਂ ਬਾਹਰ ਨਿਕਲ ਰਹੇ ਹਾਂ, ਅੰਮ੍ਰਿਤਸਰ ਸਾਹਿਬ ਤੋਂ ਬਾਹਰ ਨਿਕਲ ਰਹੇ ਹਾਂ। ਗੋਲਡਨ ਗੇਟ, ਅੰਮ੍ਰਿਤਸਰ ਤੋਂ ਜਲੰਧਰ। ਗੋਲਡਨ ਗੇਟ ਵਿਖਾਉਣ ਦੇ ਚੱਕਰ 'ਚ ਮੈਨੂੰ ਲੱਗਦਾ ਕੈਮਰਾ ਫਲੈਸ਼ ਹੋ ਗਿਆ, ਕਿਉਂਕਿ ਹੁਣ ਅੱਜ ਕੱਲ੍ਹ ਪੁਲਿਸ ਵਾਲੇ ਨਹੀਂ ਹੁੰਦੇ, ਕੈਮਰੇ ਲੱਗੇ ਹੁੰਦੇ ਆ। ਹੁਣ ਵੇਖੋ ਕੀ ਬਣਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸ਼ਾਇਦ ਬਾਬਾ ਜੀ ਮਿਹਰ ਕਰ ਹੀ ਦੇਣ, ਨਾ ਹੀ ਕੈਮਰਾ ਵੱਜਾ ਹੋਵੇ। ਇਹ ਅਸੀਂ ਹੁਣ ਚੱਲ ਗਏ ਆ ਆਪਣਾ ਉਹਦੇ ਵਾਲੇ, ਜਿਹੜਾ ਜਲੰਧਰ ਤੋਂ ਮੁੜਦਾ ਵਾ ਰੋਡ,
ਬੱਲੇ ਵਾਲੇ ਰੋਡ ਤੇ। ਇੱਥੋਂ ਹੁਣ ਅਸੀਂ ਅੱਗੇ ਜਾ ਕੇ ਪਠਾਨਕੋਟ ਰੋਡ ਤੇ ਹੋ ਜਾਣਾ। ਸਿੱਧਾ ਚੱਲ ਜੂਗਾ ਤੇ ਵੇਰਕੇ ਨੂੰ, ਏਅਰਪੋਰਟ ਨੂੰ, ਪਰ ਅਸੀਂ ਰਸਤੇ 'ਚੋਂ ਮੁੜ ਜਾਣਾ। ਅੱਜ ਐਤਵਾਰ ਆ, ਫਿਰ ਵੀ ਬਹੁਤ ਟ੍ਰੈਫਿਕ ਹੈ ਸੜਕਾਂ ਤੇ। ਆਹ ਨਵੀਂ ਸੈਲਟੋਸ, ਇਹਦੀ ਬੈਕ ਵੇਖ ਲਓ, ਸੋਹਣੀ ਆ। ਆ ਕੋਈ ਪੁੱਠੇ ਪਾਸਿਓਂ ਤੁਰਿਆ ਆਉਣ ਡਿਆ, ਕੋਈ ਕੁਛ ਤੇ ਕੁਛ ਨਹੀਂ ਪਤਾ ਲੱਗਦਾ ਕਿੰਨੇ ਕਿੱਧਰੋਂ ਆ ਵੱਜਣਾ ਤੁਹਾਡੇ 'ਚ। ਇਹ ਇੱਥੇ ਤੇ ਰੱਬ ਹੀ ਵੱਸਦਾ।